ਵੇ ਜਿੱਥੇ ਬਾਈ ਤੋਤਾ ਗੁੱਜਰ। 25 ਸੈਕਿੰਡ 50 ਪੁਆਇੰਟ ਜੀ। ਸਾਡੇ ਬਹੁਤ ਹੀ ਸਤਿਕਾਰਯੋਗ। ਆ ਗਈ ਬਾਈ। ਅੱਪ 22 ਸੈਕਿੰਡ 59 ਪੁਆਇੰਟ ਜੀ। ਮਾਰੋ ਗੱਜ ਕੇ ਤਾੜੀਆਂ। 22 ਸੈਕਿੰਡ 59 ਪੁਆਇੰਟ। ਸਾਡੇ ਖੇਡ ਮੇਲੇ 'ਚ ਪਹਿਲਾ ਨੰਬਰ ਪ੍ਰਾਪਤ ਕਰਦੇ ਆ ਜੀ ਧਰੋਂ ਰੌਦਰ ਯਾਦੀ ਸਰਪੰਚ ਵਜ਼ੀਰਾਬਾਦ, ਕਮਲ ਹਮਾਜੂਪੁਰ ਕੈਨੇਡਾ, ਹਰਸ਼ ਮੁੰਡੀਆਂ, ਸਰਦਾਰ ਮੇਵਾ ਸਿੰਘ ਸਰਾਭਾ ਫਾਰਮ ਆਨੰਦਪੁਰ ਕੈਨੇਡਾ, ਬਾਈ ਬੱਬੀ ਸਹੌਲੀ। ਜਿੱਥੋਂ ਸੋਨੀ ਸਰਾਭਾ, ਸਾਰੇ ਵੀਰ ਸਾਡੇ।